ਅੰਮ੍ਰਿਤਸਰ ਦਾ ਦਿਨ ਬਰ ਦਿਨ ਵਿਗੜਦਾ ਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਅੰਮ੍ਰਿਤਸਰ ਦੇ Tandon Nagar ਦੀਆਂ ਤਸਵੀਰਾਂ ਹੈ। ਦੇਰ ਰਾਤ ਦੋ ਨੌਜਵਾਨਾਂ ਵੱਲੋਂ ਇੱਕ ਸਲੂਨ ਦੀ ਦੁਕਾਨ ਤੇ ਆ ਕੇ ਭੰਨ ਤੋੜ ਕੀਤੀ ਜਾਂਦੀ ਹੈ। ਇਹ ਜਿਹੜੀ ਗੁੰਡਾਗਰਦੀ ਕੀਤੀ ਜਾ ਰਹੀ ਹੈ, ਇਹਦਾ ਸਿੱਧਾ ਸਿੱਧਾ ਅਸਰ ਹੈ ਪੁਲਿਸ ਪ੍ਰਸ਼ਾਸਨ ਦੀ ਕਮਜ਼ੋਰੀ।
ਮਾੜਾ ਸ਼ਟਰ ਬੰਦ ਕਰਿਓ ਥੋੜਾ।
ਤੁਸੀਂ ਦੇਖ ਸਕਦੇ ਹੋ ਕਿ- ਕਿੱਦਾਂ ਤਸਵੀਰਾਂ, ਇੱਕ ਦੁਕਾਨ ਵਾਲੇ ਦੀ ਦੁਕਾਨ ਬੁਰੀ ਤਰ੍ਹਾਂ ਤੋੜ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਇੱਥੇ ਪਹੁੰਚਦੀ ਹੈ।
ਰੋੜੇ ਵੀ ਪਏ।
ਤਸਵੀਰਾਂ ਵਿੱਚ ਸਾਫ਼ ਪਤਾ ਲੱਗਦਾ ਹੈ ਵੀ ਕਾਫੀ ਨੁਕਸਾਨ ਹੋਇਆ ਹੈ। ਇਹ ਜਿਹੜੀ ਗੁੰਡਾਗਰਦੀ ਆ, ਇੰਨੀ ਵਧੀ ਹੋਈ ਆ, ਇਹ ਦਿਨ ਬਰ ਦਿਨ ਜਿਹੜਾ ਮਾਹੌਲ ਅੰਮ੍ਰਿਤਸਰ ਦਾ ਵਿਗੜ ਰਿਹਾ ਹੈ। ਆਓ ਸੁਣਦੇ ਹਾਂ ਦੁਕਾਨਦਾਰ ਦਾ ਕੀ ਕਹਿਣਾ ਹੈ।
ਰਿਸ਼ ਰਿਸ਼ੇ ਦੇ ਗੋਤਰ ਜੀ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ, ਦੱਸੋ।
ਭਾਈ, ਦੋ ਮੁੰਡੇ ਐਕਟਿਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤ- ਤਾਰ ਦੇ ਵਿੱਚ ਹੈਗੇ ਆ।
ਹਾਂਜੀ।
ਅਤੇ ਮੈਂ ਵੈਸੇ ਮੈਂ ਕਿਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਨਾ ਦੋ ਮੁੰਡੇ ਘੁੰਮਣ ਦੇ ਐਕਟਿਵਾ 'ਤੇ। ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ।
ਹੂੰ
ਅਤੇ ਮੈਂ ਕਿਹਾ ਸ਼ਾਇਦ, ਮੈਂ ਲੋਕ ਕਰ ਲਈਏ ਆਪਾਂ।
ਹੂੰ
ਉਹ ਕਹਿੰਦੇ ਲੋਕ ਕਰ ਲਓ। ਮੈਂ ਲੋਕ ਕੀਤਾ ਹੀ ਆ, ਨਾਲੇ ਦੋ ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦਿਆਂ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤੇ ਅੱਜ ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
ਸਲੂਨ ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ ਵਿਜੇ ਨਗਰ ਗਿਆ ਅੰਮ੍ਰਿਤਸਰ।
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਕੋਈ ਪੁ- ਪੁਲਿਸ ਅਫ- ਅਫਸਰ ਆਇਆ ਕੋਈ ਜਾਂਚ ਦੇ?
ਹੁਣੇ ਵਿਜੇ ਨਗਰ Tandon Nagar ਚੌਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, ਪੰਜ ਨੰਬਰ ਗਲੀ ਦੇ ਲਾਗੇ।
ਹਾਂਜੀ। ਪੁਲਿਸ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਵੀਡੀਓ ਬਣਾ ਕੇ ਚੱਲ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਇਹ?
ਆਪਣੇ ਹੈਲਦੀ ਬੰਦੇ ਐਕਟਿਵਾ 'ਤੇ ਹੈਗੇ, ਵਾਈਟ ਐਕਟਿਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ। ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ ਗਲੀ ਦੇ ਅੱਗੇ, ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ।
ਓਕੇ।
ਜਿਹੜਾ ਤੁਹਾਡੇ ਕਹਿਣ ਦਾ ਮਤਲਬ ਗੱਡੀ ਵੀ ਕਹਿਣ ਤੇ ਗੱਡੀ ਦਾ ਪੱਥਰ ਆ, ਉਹ ਦੂਜਾ ਮਾਰਿਆ ਹੋਇਆ।
ਉਹ ਬਚ ਗਿਆ ਸੀ, ਇਹ ਬਚ ਗਿਆ ਸੀ। ਉਹ ਤੇ ਮੁੰਡਾ ਕੰਮ ਕਰਨ ਡਿਆ ਸੀ, ਗਾਹਕ ਵੀ ਸਟੇਸ਼ਨ ਉਹ ਜਿਹੜਾ ਗਾਹਕ ਵੀ ਬਚ ਗਿਆ। ਗਾਹਕ ਦੇ ਉੱਤੇ ਬੈਠਾ ਹੋਇਆ, ਇਹ ਬੈਠਾ ਜੀ।
ਇੰਨਾ ਸ਼ੁਕਰ ਹੈ ਕਿ ਇਹਨੂੰ ਮਾਰ ਦਿੰਦਾ ਤੇ ਫਿਰ
ਹਾਂ, ਫਿਰ ਗਾਹਕ ਦਾ ਵੀ।
ਤੇ ਨਾਲ ਹੋ ਸਕਦਾ ਇਹਨੂੰ ਉਹਨਾਂ ਮਾਰੀ ਹੋਵੇ।
ਇੱਥੇ ਕਿੱਥੇ ਕਿਹੜੀ ਬਾਤ ਹੈ?
ਉਹ ਖੱਬੇ ਬੰਨੇ ਤੋਂ ਵੱਜੀਆਂ ਨਹੀਂ ਸੀ।
ਉਹ ਵੀ ਦੁਕਾਨ ਤੇ ਨਾ ਮੌਕੇ ਤੇ। ਕੀ ਨਾਂ ਤੁਹਾਡਾ? ਰਿਸ਼ਵ। ਦੁਕਾਨ ਕਿਹਦੀ ਹੈ?
ਮੇਰੀ ਕਿਸਮ।
ਤੁਹਾਡਾ ਕੀ ਨਾਮ ਭਾਜੀ?
ਅਰਜੁਨ ਕੁਮਾਰ।
ਜਦੋਂ ਮੌਕੇ ਤੇ ਵਾ- ਵਾਰਦਾਤ ਹੋਈ ਉਦੋਂ ਤੁਸੀਂ ਕਿੱਥੇ ਸੀ?
ਮੈਂ ਅੰਦਰ ਹੀ ਗਿਆ ਸੀ।
ਤੁਸੀਂ ਦੋਵੇਂ ਜਾਣੇ ਅੰਦਰ ਹੀ?
ਹਾਂਜੀ, ਇੱਕ ਕਸਟਮਰ ਵੀ ਹੈਗਾ।
ਠੀਕ ਕਸਟਮਰ।
ਕਸਟਮਰ ਮੈਂ ਅਟੈਂਡ ਕਰਦਾ ਸੀ। ਇਹਨਾਂ ਨੂੰ ਇਹਨਾਂ ਨੂੰ ਪਤਾ, ਮੈਂ ਤਾਂ ਅੰਦਰ ਕਸਟਮਰ ਅਟੈਂਡ ਕਰਦਾ ਸੀ।
ਇਹ ਵੀਰ ਜੀ ਕਿੱਥੇ?
ਇਹਨਾਂ ਨੇ ਸਬਜ਼ੀ ਲੈ ਕੇ ਆਏ
ਸਬਜ਼ੀ ਲੈ ਕੇ ਆਏ, ਬਾਹਰੋਂ ਆ ਰਹੇ ਸੀ?
ਤੇ ਅੱਧੇ ਵਾਰ ਇੱਧਰੋਂ ਮੁੰਡੇ ਆਏ ਆ ਤੇ ਇੱਧਰੋਂ ਸਿੱਧਾ ਕਮਰੇ ਖਲੋ ਗਏ ਤੇ ਸਿੱਧਾ ਚਲੇ ਗਏ ਗਲੀ 'ਚ। ਅੱਛਾ, ਇੱਥੇ ਗਲੀ ਸਾਹਮਣੇ ਆ ਗਏ। ਉੱਥੇ ਅੱਗੇ ਅਹ, ਵਿਆਹ ਸ਼ਾਦੀ ਹੋਈ, ਉਹਨਾਂ ਚੌਂਕ ਤੇ ਰੋਕ ਕੇ ਫਿਰ ਇੱਧਰ ਮੁੜ ਕੇ ਇੱਧਰ ਨੂੰ ਆ ਗਏ, ਫਿਰ ਇੱਧਰ ਨੂੰ ਚਲੇ ਗਏ। ਉਸ ਤੋਂ ਬਾਅਦ ਮੈਂ ਅੰਦਰ ਆ ਕੇ ਹਾਲੇ ਲੋਕ ਹੀ ਲਾਇਆ, ਮੈਂ ਉਹਨਾਂ ਨੂੰ ਦੱਸਿਆ।
ਇਹਨਾਂ ਨੇ ਆ ਕੇ ਮੈਨੂੰ ਕਿਹਾ, ਮੈਂ ਕਿਹਾ ਤੁਸੀਂ ਇੰਝ ਕਰੋ, ਲੋਕ ਲਗਾ ਦਿਓ, ਠੀਕ ਹੈ, ਅਸੀਂ ਹੁਣ ਰਿਸਕ ਨਹੀਂ ਲੈਣਾ ਚਾਹੁੰਦੇ। ਰਿਸਕ ਲੈਣ ਦਾ ਲੋਕ ਕੀਤਾ ਹੀ ਆ ਤੇ ਕਸਟਮਰ ਨਾਲ ਹੀ ਇੱਕ ਇਨਵਰਟਰ ਚੱਲੀ ਆ, ਬਾਹਰ ਆ ਕੇ ਦੇਖ ਲਓ, ਨਾਲ ਹੀ ਦੂਜੀ ਚੱਲ ਪਈ।
ਉਹ ਵੀ
ਲਗਾਈ ਉਹ ਲਗਾਈ।